ਅੰਮ੍ਰਿਤਸਰ ਦੇ ਕਟੜਾ ਬੱਗੀਆਂ ਇਲਾਕੇ ਦੇ ਵਿੱਚ ਰਾਣੀ ਹਵੇਲੀ ਨਾਲ ਸੰਬੰਧਿਤ ਇੱਕ ਗੰਭੀਰ ਵਿਵਾਦ ਸਾਹਮਣੇ ਆਇਆ ਹੈ, ਜਿੱਥੇ ਕਿ ਦੋ ਪਰਿਵਾਰ ਇੱਕ ਦੂਜੇ ਤੇ ਰਸਤਾ ਬੰਦ ਕਰਨ, ਗਲੀ ਛੱਤਣ ਅਤੇ ਨਾਜਾਇਜ਼ ਤਾਮੀਰ ਦੇ ਦੋਸ਼ ਲਗਾ ਰਹੇ ਹਨ। ਸੋ ਪਹਿਲੇ ਪੱਖ ਵਜੋਂ ਗੁਰਬਚਨ ਸਿੰਘ ਨੇ ਪਰਿਵਾਰ ਨੇ ਕਿਹਾ ਕਿ ਉਹ ਪਰਿਵਾਰ ਨਾਲ ਕੈਨੇਡਾ ਦੇ ਵਿੱਚ ਰਹਿੰਦੇ ਹਨ ਅਤੇ 6 ਮਹੀਨੇ ਬਾਅਦ ਵਾਪਸ ਆਏ। ਪਤਾ ਲੱਗਾ ਕਿ ਉਹਨਾਂ ਦੀ ਗਲੀ ਨੂੰ ਛੱਤ ਕੇ ਰਸਤਾ ਰੋਕਿਆ ਗਿਆ ਹੈ। ਸੋ ਉਹਨਾਂ ਦਾ ਦਾਅਵਾ ਕਿ ਉਹਨਾਂ ਦੀ ਜਾਇਦਾਦ ਵੱਲ ਜਾਣ ਵਾਲਾ ਰਸਤਾ ਬਿਨਾਂ ਇਜਾਜ਼ਤ ਬੰਦ ਕੀਤਾ ਗਿਆ ਤੇ ਬਿਲਡਿੰਗ ਦੀ ਨਾਜਾਇਜ਼ ਚੌਥੀ ਮੰਜ਼ਿਲ ਦੀ ਤਾਮੀਰ ਕੀਤੀ ਗਈ ਹੈ। ਸੋ ਦੂਜੇ ਪਾਸੇ ਜੇਕਰ ਦੇਖਿਆ ਜਾਵੇ ਤਾਂ ਜਦੋਂ ਸ਼ਰਮਾ ਜੀ ਨਾਲ ਗੱਲਬਾਤ ਕੀਤੀ ਗਈ ਦੂਜੀ ਪਾਰਟੀ ਦੇ ਨਾਲ, ਤਾਂ ਅਰਵਿੰਦ ਸ਼ਰਮਾ ਨੇ ਕਿਹਾ ਕਿ ਉਹਨਾਂ ਨੇ ਸਾਰੇ ਦੋਸ਼ਾਂ ਨੂੰ ਰੱਦ ਕਰਦਿਆਂ ਕਿਹਾ ਕਿ ਉਹਨਾਂ ਨੇ ਕੋਈ ਵੀ ਰਸਤਾ ਨਹੀਂ ਰੋਕਿਆ ਤੇ ਗੇਟ ਹਮੇਸ਼ਾ ਖੁੱਲ੍ਹਾ ਰਹਿੰਦਾ ਹੈ। ਸੋ ਉਹਨਾਂ ਨੇ ਕਿਹਾ ਕਿ ਉਹਨਾਂ ਦੀ ਬਿਲਡਿੰਗ ਪੁਰਾਣੀ ਨਾਨਕਸ਼ਾਹੀ ਇੱਟ ਦੀ ਸੀ, ਸੋ ਬਰਸਾਤ ਕਾਰਨ ਖਰਾਬ ਹੋ ਰਹੀ, ਇਸ ਦੀ ਮੁਰੰਮਤ ਕੀਤੀ ਗਈ ਹੈ। ਜੇਕਰ ਇਹ ਗਲੀ ਸੱਚਮੁੱਚ ਸਰਕਾਰੀ ਹੈ ਤਾਂ ਸਰਕਾਰ ਪੂਰੀ ਜ਼ਮੀਨ ਹੀ ਆਪਣੇ ਹੱਕ ਵਿੱਚ ਲੈ ਲਵੇ, ਨਹੀਂ ਤਾਂ ਉਹਨਾਂ ਤੇ ਨਜਾਇਜ਼ ਦੋਸ਼ ਨਾ ਲਗਾਵੇ। ਸੋ ਦੋਨਾਂ ਪੱਖਾਂ ਨੇ ਗਲੀ, ਰਸਤੇ ਅਤੇ ਮੀਟਰ ਲਗਾਉਣ ਸੰਬੰਧੀ ਵੱਖ-ਵੱਖ ਦਲੀਲਾਂ ਪੇਸ਼ ਕੀਤੀਆਂ ਗਈਆਂ ਨੇ। ਸੋ ਇਲਾਕੇ ਦੇ ਲੋਕਾਂ ਮੁਤਾਬਕ ਮਾਮਲਾ ਪੁਰਾਣੇ ਰਸਤੇ ਤੇ ਨਵੀਂ ਤਾਮੀਰ ਦੇ ਤਕਰਾਰ ਨਾਲ ਜੁੜਿਆ ਹੋਇਆ, ਜਿਸ ਦੀ ਜਾਂਚ ਨਗਰ ਨਿਗਮ ਨੇ ਕਰਨੀ ਹੈ। ਸੋ ਇਹ ਤਸਵੀਰਾਂ ਨੇ ਅੰਮ੍ਰਿਤਸਰ ਦੇ ਕਟੜਾ ਬੱਗੀਆਂ ਇਲਾਕੇ ਦੇ ਵਿੱਚ ਰਾਣੀ ਹਵੇਲੀ ਨਾਲ ਸੰਬੰਧਿਤ ਇਹ ਵਿਵਾਦ ਹੈ, ਜਿੱਥੇ ਕਿ ਦੋ ਪਾਰਟੀਆਂ ਆਹਮੋ ਸਾਹਮਣੇ ਹੋਈਆਂ ਨੇ, ਇੱਕ ਦੂਜੇ ਤੇ ਦੋਸ਼ ਲਗਾਉਂਦੀਆਂ ਨਜ਼ਰ ਆ ਰਹੀਆਂ ਨੇ। ਸੋ ਦੇਖਣਾ ਹੋਵੇਗਾ ਕਿ ਹੁਣ ਇਹ ਕਾਗਜ਼ੀ ਕਾਰਵਾਈ ਵਿੱਚ ਦੋਨੇ ਪਰਿਵਾਰ ਕਿੰਨਾ ਕੁ ਸਹੀ ਸਾਹਮਣੇ ਲੈ ਕੇ ਆਉਂਦੇ ਨੇ। ਸੋ ਇਸ ਸੰਬੰਧੀ ਨਗਰ ਨਿਗਮ ਦੀ ਜਾਂਚ ਵੀ ਜਿਹੜੀ ਕਿ ਉਹ ਬਾਕੀ ਹੈ। ਸੋ ਇਹ ਕਟੜਾ ਬੱਗੀਆਂ, ਜਿੱਥੇ ਕਿ ਰਾਣੀ ਹਵੇਲੀ ਦਾ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਕਿ ਤੋਂ ਇੱਕ ਪਰਿਵਾਰ ਦੋਸ਼ ਲਗਾ ਰਿਹਾ ਹੈ ਕਿ ਦੂਜੇ ਪਰਿਵਾਰ ਨੇ ਸਾਡੀ ਬਿਲਡਿੰਗ ਤੇ ਕਬਜ਼ਾ ਕੀਤਾ ਹੈ। ਸੋ ਦੂਜਾ ਪਰਿਵਾਰ ਦਾ ਕਹਿਣਾ ਹੈ ਕਿ ਸਾਡੇ ਕੋਲ ਇਸ ਦੇ ਸਾਰੇ ਕਾਗਜ਼ਾਤ ਪੂਰੇ ਹਨ, ਅਸੀਂ ਇਹ ਜਗ੍ਹਾ ਖਰੀਦੀ ਹੋਈ ਹੈ। ਸੋ ਇੱਕ ਦੂਜੇ ਤੇ ਦੋਨੇ ਪਰਿਵਾਰ ਆਰੋਪ ਲਗਾਉਂਦੇ ਨਜ਼ਰ ਆਏ।
ਨਾਮ ਹੈ?
ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿਣਾ
ਮੇਰਾ ਨਾਮ ਗੁਰਬਚਨ ਸਿੰਘ ਜੀ।
ਹਾਂਜੀ, ਕਿਹੜੀ ਜਗ੍ਹਾ ਹੈ, ਕੀ ਗੱਲਬਾਤ?
ਇਸ ਮੌਕੇ ਤੇ।
ਇਹ ਕੂਚਾ ਦਿਆਲ ਸਿੰਘ ਕਟਰਾ ਬੱਗੀਆਂ ਜਗ੍ਹਾ ਜੀ। ਇਹ ਪ੍ਰਾਪਰਟੀ ਮੇਰੀ ਹੈ ਜੀ। ਇਹ ਸਾਰਾ ਰਸਤਾ ਇਹਨੇ ਸਾਡਾ ਬੰਦ ਕਰ ਦਿੱਤਾ ਹੈ। ਜਦੋਂ ਕਿ ਇਹ ਇੱਥੇ ਹੋਟਲ ਬਣਾ ਰਿਹਾ ਹੈ। ਇਹ ਗਲੀ ਸਾਰੀ ਸੀ, ਇਹ ਗਲੀ ਛੱਤ ਲਈ ਇਹਨੇ ਸਾਰੀ।
ਤੁਸੀਂ ਕਿੱਥੇ ਰਹਿੰਦੇ ਹੋ? ਇਹਦਾ ਮਤਲਬ ਜਗ੍ਹਾ ਤੁਹਾਡੀ ਜਿਹੜੀ ਹੈਗੀ ਆ, ਹੋਰ ਕੌਣ ਰਹਿੰਦਾ ਇਹਦੇ ਨਾਲ?
ਅਸੀਂ ਨਾਲ ਇੱਥੇ ਪਿੱਛੇ ਇੱਥੇ ਰਹਿੰਦੇ ਹਾਂ। ਇਹ ਜਗ੍ਹਾ ਇਹਨੇ ਹੁਣ ਲਈ ਹੈ, ਅਜੇ ਮਤਲਬ 6 ਮਹੀਨੇ ਹੀ ਹੋਏ ਆ, ਸਾਲ।
ਇਹ ਜਿਹੜੀ ਤੁਹਾਡੇ ਪਿੱਛੇ ਜਗ੍ਹਾ ਇਹਨੇ ਲਈ ਹੈ?
ਹਾਂਜੀ।
ਠੀਕ ਹੈ।
ਕੋਈ ਇਹਦੀ ਰਜਿਸਟਰੀ ਨਹੀਂ ਹੈਗੀ।
ਤੇ ਕੀ ਇਹ ਗਲੀ ਪਹਿਲਾਂ ਖੁੱਲੀ ਹੋਈ ਸੀ ਇਹ?
ਇਹ ਗਲੀ ਪਹਿਲਾਂ ਖੁੱਲੀ ਹੋਈ ਸੀ।
ਇਹ ਹੁਣ ਛੱਤੀ ਗਈ ਹੈ? ਤੁਸੀਂ ਇਤਰਾਜ਼ ਕੀਤਾ ਹੈ?
ਹਾਂਜੀ। ਹਾਂ, ਬਿਲਕੁਲ ਜੀ।
ਕਿੱਥੇ ਰਹਿੰਦੇ ਸੀ ਤੁਸੀਂ, ਕਿੱਥੇ ਜਦੋਂ ਇਹ ਬਣਾਈ ਗਈ ਸੀ?
ਅਸੀਂ ਕੈਨੇਡਾ ਹੈਗੇ ਸੀ ਜੀ।
ਕਿੰਨਾ ਚਿਰ ਹੋ ਗਿਆ?
ਸਾਨੂੰ 6 ਮਹੀਨੇ ਹੋ ਗਏ ਜੀ, 6 ਮਹੀਨੇ ਲਾ ਕੇ ਆਏ ਹਾਂ। ਅਸੀਂ NRI ਹਾਂ, ਉੱਥੇ PR ਹੈਗੇ ਸਾਡੀ। ਤੇ ਅਸੀਂ ਦੋਵੇਂ ਮੀਆਂ ਬੀਬੀ ਇੱਥੇ ਰਹਿੰਦੇ ਹਾਂ ਔਰ ਦੋਵੇਂ ਅਸੀਂ ਸੀਨੀਅਰ ਸਿਟੀਜ਼ਨ ਹੈਗੇ।
ਤੇ ਕੀ ਗੱਲਬਾਤ ਕੀ, ਪਿੱਛੋਂ ਫਿਰ ਸਾਰਾ ਹੀ ਛੱਤਿਆ ਗਿਆ?
ਪਿੱਛੋਂ ਸਾਰਾ ਛੱਤ ਲਿਆ।
ਤੇ ਕੀ ਇਹ ਤੁਹਾਨੂੰ ਕਿਸੇ ਨੇ ਦੱਸਿਆ ਨਹੀਂ ਤੁਹਾਨੂੰ ਵੀ ਇਹ ਪ੍ਰੋਪਰਟੀ?
ਨਹੀਂ, ਸਾਨੂੰ ਨਹੀਂ ਪਤਾ ਲੱਗਾ ਜੀ।
ਕੀ ਲੱਗਦਾ ਕਿ ਅਨਲੀਗਲ ਸਾਰਾ ਕੰਮ ਕੀਤਾ ਹੋਇਆ?
ਅਨਲੀਗਲ ਬਿਲਕੁਲ ਜੀ।
ਟੋਟਲੀ ਅਨਲੀਗਲ ਹੈ।
ਤੁਹਾਡੇ ਕੋਲ ਕਾਗਜ਼ ਹੈਗੇ ਸਾਰੇ?
ਕਿਹੜੇ ਜੀ?
ਤੁਹਾਡੀ ਪ੍ਰਾਪਰਟੀ ਦੇ?
ਹਾਂਜੀ, ਹੈਗੇ ਆ ਜੀ।
ਤੇ ਤੁਸੀਂ ਕਹਿ ਰਹੇ ਹੋ ਇਹਨਾਂ ਨੇ ਜੇ ਖਰੀਦੀ ਹੈ ਤੇ ਇਹਨਾਂ ਦੀ ਪ੍ਰਾਪਰਟੀ ਫਿਰ ਕਾਗਜ਼ ਤਾਂ ਬਣਵਾਈ ਹੋਣੀ?
ਨਹੀਂ, ਕਾਗਜ਼ ਇਹਨਾਂ ਕੋਲ ਕੋਈ ਨਹੀਂ ਹੈਗਾ ਜੀ। ਹਾਂਜੀ।
ਤੁਹਾਨੂੰ ਕੀ ਇਤਰਾਜ਼ ਹੈ? ਗਲੀ ਛੱਤਣ ਦਾ ਇਤਰਾਜ਼ ਹੈ ਜਾਂ?
ਸਾਨੂੰ ਗਲੀ ਛੱਤਣ ਦਾ ਇਤਰਾਜ਼ ਹੈ ਜੀ, ਤੇ ਨਾਲੇ ਜਿਹੜਾ ਸਾਡਾ ਉਹ ਰਸਤਾ ਬੰਦ ਕੀਤਾ ਇਹਨੇ।
ਠੀਕ ਹੈ।
ਹਾਂਜੀ।
ਤੇ ਤੁਸੀਂ ਇਹਨਾਂ ਨਾਲ ਗੱਲਬਾਤ ਕੀਤੀ ਕੋਈ ਆ ਕੇ ਵੀ ਤੁਸੀਂ ਇਸ ਤਰ੍ਹਾਂ?
ਹਾਂਜੀ, ਕਿਹਾ ਜੀ ਇਹਨੂੰ।
ਕੀ ਕਹਿੰਦੇ?
ਇਹ ਕਹਿੰਦਾ ਜੀ ਮੈਂ ਜਗ੍ਹਾ ਮੁੱਲ ਲਈ, ਮੈਂ ਜੋ ਮਰਜ਼ੀ ਕਰਾਂ।
ਤੇ ਕੀ ਇਹ ਗਲੀ ਸਰਕਾਰੀ ਕਾਗਜ਼ਾਂ ਦੇ ਵਿੱਚ ਹੈ?
ਬਿਲਕੁਲ ਸਰਕਾਰੀ ਕਾਗਜ਼ਾਂ 'ਚ। ਆਹ ਵੇਖੋ, ਇਹਨੇ ਜਗ੍ਹਾ ਇੱਥੋਂ ਵੀ ਉੱਚੀ ਕਰ ਲਈ ਹੈ ਵੀ ਤਾਂ ਜੋ ਇਹਨਾਂ ਦਾ ਪਾਣੀ ਦਾ ਨਿਕਾਸ ਰਵੇ ਹੀ ਨਾ।
ਇਸ ਸੰਬੰਧੀ ਤੁਸੀਂ ਕੋਈ ਲਿਖਤੀ ਸ਼ਿਕਾਇਤ ਕਿਸ ਨੂੰ ਦਿੱਤੀ ਹੈ?
ਬਿਲਕੁਲ ਕਾਰਪੋਰੇਸ਼ਨ ਚ ਕੀਤੀ ਹੈ ਜੀ।
ਕੀ ਆਸ਼ਵਾਸਨ ਦਵਾਇਆ ਉਹਨਾਂ ਨੇ?
ਕੋਈ ਆਸ਼ਵਾਸਨ ਨਹੀਂ ਜੀ। ਕੋਈ ਨਾ ਹੋਏ।
ਕਿੰਨਾ ਚਿਰ ਹੋ ਗਿਆ ਸ਼ਿਕਾਇਤ ਕੀਤੀ ਨੂੰ?
ਆਪਣਾ 6ਵੇਂ ਮਹੀਨੇ ਦੀ ਕੀਤੀ ਹੈ ਜੀ, ਹੁਣ ਹਫਤਾ ਹੋਇਆ ਫਿਰ ਕੀਤੀ ਦੁਬਾਰਾ।
ਮੰਗ ਕੀ ਕਰਦੇ ਹੋ ਸਰਕਾਰ?
ਮੰਗ ਕਰਦੇ ਹਾਂ ਜੀ ਇਹ ਗਲੀ ਖੋਲੀ ਹੈ, ਬਿਲਡਿੰਗ ਢਾਈ ਜੀ ਜਿਹੜੀ ਨਜਾਇਜ਼ ਬਣੀ ਹੈ।
ਤੇ ਜੇਕਰ ਇਨਸਾਫ ਨਹੀਂ ਮਿਲਦਾ ਤਾਂ ਅਗਲੀ ਕਾਰਵਾਈ ਕੀ ਹੈ?
ਇਨਸਾਫ ਨਹੀਂ ਮਿਲਦਾ ਫਿਰ ਆਪਣੀ ਦੂਜੀ ਕਾਰਵਾਈ ਕਰਾਂਗੇ ਆਪਾਂ ਕੋਈ ਨਾ ਕੋਈ।
ਠੀਕ ਹੈ। ਤੇ ਹੁਣ ਤੁਸੀਂ ਇਹ ਜਿਹੜਾ ਇਹ ਪਰਿਵਾਰ ਇੱਥੇ ਰਹਿੰਦਾ ਜਾਂ ਦੂਜੇ ਜਿਨ੍ਹਾਂ ਨੇ ਪ੍ਰਾਪਰਟੀ ਬਣਵਾਈ ਹੈ?
ਨਹੀਂ, ਉਹ ਨਹੀਂ ਇੱਥੇ ਰਹਿੰਦੇ, ਉਹ ਨਾਲ ਹੀ ਰਹਿੰਦੇ ਆ।
ਉਹ ਕਿੱਥੇ ਰਹਿੰਦੇ?
ਇਹਨਾਂ ਦਾ ਇਹ ਦੁਕਾਨ ਇੱਥੇ ਰਹਿੰਦੇ ਆ ਆਪਣਾ ਮਾਲ ਮੰਡੀ ਕੋਲ।
ਠੀਕ ਹੈ।
ਹਾਂਜੀ।
ਜਦੋਂ ਤੁਸੀਂ ਇੱਥੇ ਰਹਿੰਦੇ, ਤੁਹਾਡੇ ਨਾਂ ਦਾ ਕੋਈ ਮੀਟਰ ਲੱਗਾ ਹੋਇਆ ਇੱਥੇ?
ਇੱਥੇ ਨਹੀਂ ਜੀ।
ਤੁਹਾਡੇ ਨਾਂ ਦਾ ਕੋਈ ਬਿਜਲੀ ਮੀਟਰ ਨਹੀਂ? ਤੁਸੀਂ
ਸਾਡਾ ਜਿਹੜਾ ਇੱਕ ਗਲੀ ਪਰਲੇ ਪਾਸੇ ਲੱਗਦੀ ਹੈ ਮੇਨ, ਉਧਰ ਮੀਟਰ ਲੱਗਾ, ਇੱਧਰ ਮੀਟਰ ਕੋਈ ਨਹੀਂ ਸਾਡਾ।
ਤੇ ਜਿਹੜੀ ਆਹ ਪ੍ਰਾਪਰਟੀ ਲਈ ਹੈ, ਲਗਾ ਬਣਾਈ ਗਈ, ਇਹਦਾ ਕੋਈ ਮੀਟਰ ਲੱਗਾ?
ਇਹਨੇ ਮੀਟਰ ਬਾਹਰ ਲਵਾਇਆ, ਹੁਣ ਹੀ ਲੱਗਾ, ਨਵਾਂ ਹੀ ਲੱਗਾ, 6 ਮਹੀਨੇ ਹੀ ਹੋਏ।
ਜੇਕਰ ਕਾਗਜ਼ ਕੋਈ ਨਹੀਂ ਤੇ ਮੀਟਰ ਕਿਵੇਂ ਲੱਗੇ?
ਇਹ ਹੁਣ ਪਤਾ ਨਹੀਂ ਜੀ ਕਿਸ ਤਰ੍ਹਾਂ ਲੱਗਾ, ਇਹ ਤਾਂ ਹੁਣ ਬਿਜਲੀ ਬੋਰਡ ਵਾਲੇ ਹੀ ਦੱਸਣਗੇ।
ਇਸ ਦੀ ਵੀ ਜਾਂਚ ਕਰਵਾਓਗੇ?
ਬਿਲਕੁਲ ਕਰਾਵਾਂਗੇ ਜੀ ਵੀ ਇਹ ਮੀਟਰ ਕਿੰਜ ਲੱਗਾ।
ਵੀਰ ਜੀ, ਕੀ ਨਾਮ ਹੈ?
ਅਰਵਿੰਦ ਸ਼ਰਮਾ।
ਕਿਹੜਾ ਏਰੀਆ ਹੈ ਤੇ ਕੀ ਮਸਲਾ?
ਕਟਰਾ ਬੱਗੀਆਂ, ਰਾਣੀ ਹਵੇਲੀ ਸਰ।
ਕੀ ਮਸਲਾ ਕੀ ਪਿਆ ਹੈ?
ਸਰ, ਮਸਲਾ ਆ ਵੀ ਪੁਰਾਣੀਆਂ ਬਿਲਡਿੰਗਾਂ ਆ ਸਾਰੀਆਂ ਹੀ, ਤੇ ਆਪਣੀ ਜਿਹੜੀ ਬਿਲਡਿੰਗ ਸੀ ਵੀ ਡੈਮੇਜ ਹੋ ਰਹੀ ਸੀ, ਨਾਨਕਸ਼ਾਹੀ ਇੱਟ ਦੀ ਬਣੀ ਹੋਈ ਸੀ ਸਾਰੀ, ਪਾਣੀ ਬਰਸਾਤਾਂ 'ਚ ਚੋਂਦਾ ਸੀ, ਠੀਕ ਹੈ। ਤੇ ਇਹਨਾਂ ਨੇ ਪਹਿਲੇ ਬਿਲਡਿੰਗ ਆਪਣੀ ਬਣਾਈ ਹੈ ਤੇ ਆਪਾਂ ਕੁਝ ਐਕਸ਼ਨ ਵੀ ਨਹੀਂ ਲਿਆ ਤੇ ਕੁਝ ਵੀ ਨਹੀਂ ਕੀਤਾ। ਜਦੋਂ ਸਾਡੀ ਬਣਾਉਣ ਦੀ ਵਾਰੀ ਆਈ ਹੈ ਤੇ ਇਹ ਕਹਿੰਦੇ ਜੀ ਸਾਡਾ ਰਸਤਾ ਰੋਕਤਾ, ਆਹ ਕਰਤਾ, ਵੀ ਤੁਸੀਂ ਆਹ ਕਿੱਦਾਂ ਕਰ ਲਿਆ, ਆਹ ਚੱਕਰ ਆ ਸਾਰਾ। ਤੇ ਆਪਾਂ ਕੋਈ ਰਸਤਾ ਨਹੀਂ ਰੋਕਿਆ, ਜਿੱਦਾਂ ਗੇਟ ਆਪਾਂ ਖੁੱਲਾ, ਕੋਈ ਲੋਕ ਨਹੀਂ ਲਾਉਂਦੇ, ਗੇਟ ਉਦਾਂ ਹੀ ਰਸਤਾ ਦਿੱਤਾ ਹੈ, ਆਪਾਂ ਕੋਈ ਰਸਤਾ ਰੋਕਿਆ ਨਹੀਂ ਹੈ। ਤੇ ਇੱਕ ਮੇਰੇ ਕੋਲ ਪਿੱਛੇ ਇਹਨਾਂ ਦੀ ਬਿਲਡਿੰਗ ਦੀ ਦੀਵਾਰ ਸੀ ਮੇਰੀ ਹੋਈ ਸੀ, ਉਹ ਵਿੱਚੋਂ ਰਸਤਾ ਸੀ, ਇਹਨਾਂ ਨੇ ਉਧਰੋਂ ਪੁਰਾਣਾ ਕੱਢਿਆ ਹੋਇਆ ਸੀ, ਜਦੋਂ ਕਿ ਮੈਂ ਬਿਲਡਿੰਗ ਉਦੋਂ ਨਹੀਂ ਸੀ ਖਰੀਦੀ। ਜਦੋਂ ਮੈਂ ਬਿਲਡਿੰਗ ਖਰੀਦ ਲਈ, ਉਹ ਕੋਈ ਵੀ ਆ ਕੇ ਦੇਖ ਸਕਦਾ ਵੀ ਉਹ ਰਸਤਾ ਕਿਹਦਾ ਬਣਦਾ ਹੈ ਤੇ ਉਹ ਬਿਲਕੁਲ ਕਲੀਅਰ ਆ।
ਤੇ ਇਸ ਬਿਲਡਿੰਗ ਨੂੰ ਤੁਸੀਂ ਕਿੰਨਾ ਚਿਰ ਹੋਇਆ ਖਰੀਦੇ ਨੂੰ? ਕਿੰਨਾ ਚਿਰ?
ਮੈਨੂੰ 3 ਕੁ ਸਾਲ ਹੀ ਹੋਏ ਆ ਖਰੀਦੇ।
ਤੇ ਉਹਦੇ ਕੋਈ ਕਾਗਜ਼ ਪੱਤਰ ਤੁਸੀਂ ਬਣਵਾਏ?
ਬਿਲਕੁਲ ਹੈਗੇ ਮੇਰੇ ਕੋਲ ਜੀ। ਮੈਂ ਨਾਰੰਗ ਸਾਹਿਬ ਹੈ, ਵਕੀਲ ਹੈ ਕਚਹਿਰੀ ਚ, ਮੈਂ ਉਹਨਾਂ ਦੇ ਕੋਲੋਂ ਲਿੱਤੀ ਹੈ, ਉਹਨਾਂ ਦੀ ਬਿਲਡਿੰਗ ਹੈ।
ਉਹਨਾਂ ਦਾ ਕਹਿਣਾ ਕਿ ਤੁਸੀਂ ਇੱਕ ਗਲੀ ਸਰਕਾਰੀ ਹੈ, ਤੁਸੀਂ ਉਸ ਨੂੰ ਛੱਤ ਕੇ ਚਾਰ ਮੰਜ਼ਿਲਾ
ਸਰ, ਗਲੀ ਅਗਰ ਤੇ ਜਾਂ ਗਲੀ ਸਰਕਾਰੀ ਹੋਏਗੀ ਤਾਂ ਮੇਰੀ ਸਾਰੀ ਜ਼ਮੀਨ ਲੈ ਲਓ, ਨਹੀਂ ਤਾਂ ਇਹਨਾਂ ਨੂੰ ਕਹੋ ਆਪਣੀ ਜ਼ਮੀਨ ਮੇਰੇ ਨਾਂ ਕਰ ਦਿਓ।
ਤੇ ਉਹਨਾਂ ਦਾ ਕਹਿਣਾ ਕਿ ਇੱਕ ਮੀਟਰ ਵੀ ਤੁਸੀਂ ਬਿਨਾਂ ਕਾਗਜ਼ ਪੱਤਰ ਤੋਂ ਲਗਵਾਇਆ।
ਸਰ, ਇਦਾਂ ਕਦੀ ਲੱਗ ਸਕਦਾ ਮੀਟਰ ਬਿਨਾਂ ਕਾਗਜ਼ਾਂ ਪੱਤਰਾਂ ਤੋਂ? ਪਹਿਲੇ ਤੇ ਆ ਜਵਾਬ ਦਿੱਤਾ ਜਾਏ। ਪਹਿਲੇ ਇਹਨਾਂ ਕੋ ਆਪਣਾ ਵੇਖ ਲਓ ਵੀ ਮੀਟਰ ਲੱਗਾ ਹੈ ਇਹਨਾਂ ਦੇ ਘਰ ਦੇ ਵਿੱਚ ਕਾਗਜ਼ਾਂ ਪੱਤਰਾਂ ਤੇ। ਇਹਨਾਂ ਨੇ ਦੂਸਰੀ ਬਿਲਡਿੰਗ ਦਾ ਮੀਟਰ, ਜਿਹੜੀ ਕਿ ਮੇਰੀ ਦੂਸਰੀ ਬਿਲਡਿੰਗ ਦੇ ਨਾਲ ਲੱਗਦਾ, ਉਹਦੀ ਤਾਰ ਖਿੱਚ ਕੇ ਇਹਨਾਂ ਨੂੰ 20 ਸਾਲ ਹੋ ਗਏ ਵਰਤਦੇ ਆ ਮੀਟਰ ਉਤੋਂ।
ਉਹ ਕਹਿੰਦੇ ਅਸੀਂ NRI ਸੀ, ਬਾਹਰ ਗਏ ਤਾਂ ਸਾਡੇ ਪਿੱਛੋਂ ਇਹ ਸਾਰੀ ਬਿਲਡਿੰਗ ਖੜੀ ਕਰ ਦਿੱਤੀ ਗਈ ਸਾਨੂੰ।
ਸਰ, ਇਹ ਬਿਲਕੁਲ ਝੂਠ ਹੈ। ਇਹਨਾਂ ਦੇ ਸਾਹਮਣੇ ਪਿੱਲਰ ਪਏ ਆ। ਜਦੋਂ ਇਹਨਾਂ ਨੇ ਬਿਲਡਿੰਗ ਆਪਣੀ ਬਣਾਈ ਹੈ, ਉਸ ਤੋਂ ਬਾਅਦ ਕੋਈ ਵੀ ਮਿਸਤਰੀ ਹੈ ਜਾਂ ਕੋਈ ਗਲੀ ਵਾਲਾ ਵੀ ਕਹਿ ਦੇਗਾ ਨਾ ਵੀ ਇਹਨਾਂ ਨੇ ਬਾਅਦ ਚ ਬਣਾਈ ਸਾਰੀ, ਤੇ ਜੋ ਜ਼ਿੰਮੇਵਾਰੀ ਹੈ ਉਹ ਲੈ ਲਾਂਗੇ ਆਪਾਂ।
ਜਿਹੜੀ ਦੀਵਾਰ ਪਿੱਛੇ ਕੀਤੀ ਗਈ, ਇਹਨਾਂ ਦਾ ਕਹਿਣਾ ਕਿ ਸਾਨੂੰ ਰਸਤਾ ਪਿੱਛੋਂ ਜਾਂਦਾ ਸੀ, ਜਦੋਂ ਮੈਂ ਬਾਹਰ ਗਿਆ ਕੈਨੇਡਾ ਤਾਂ ਮੇਰੇ ਪਿੱਛੋਂ ਉੱਥੇ।
ਸਰ, ਰਸਤਾ ਕੋਈ ਨਹੀਂ ਸੀ ਜਾਂਦਾ। ਇਹਨਾਂ ਦੀ ਬਿਲਡਿੰਗ ਦੇਖ ਲਓ, ਚੈੱਕ ਕਰ ਲਓ ਆ ਕੇ ਵੀ ਕਿੱਥੋਂ ਤੱਕ ਪਲਸਤਰ ਇਹਨਾਂ ਦੀ ਬਿਲਡਿੰਗ ਦਾ ਸਾਹਮਣੇ ਨਜ਼ਰ ਆਉਂਦਾ, ਜਾਂ ਕੋਈ ਕਹੇਗਾ ਫੇਰ ਗੱਲ ਹੈ ਨਾ।
ਸੋ ਉਹਦੇ ਵੱਲੋਂ ਇਤਰਾਜ਼ ਜਿਹੜਾ ਕੀਤਾ ਜਾ ਰਿਹਾ ਕਿ ਤੁਸੀਂ ਇਸ ਦਾ ਜਿਹੜਾ ਜਵਾਬ ਹੈ ਤੁਸੀਂ ਇਹ ਦੇ ਰਹੇ ਹੋ ਸਹੀ ਹੈ? ਕੀ ਲੱਗਦਾ ਕਿ ਤੁਹਾਡੇ ਕੋਲ ਸਾਰੀ ਡਾਕੂਮੈਂਟੇਸ਼ਨ?
ਸਰ, ਅਗਰ ਮੇਰਾ ਜਵਾਬ ਹੈ, ਇੱਥੋਂ ਮਹੱਲੇਦਾਰੀ ਸਾਰੀ ਇਹ ਆਪਣੇ ਕੋਲ ਹੈ ਵੀ ਜਿਹਨੂੰ ਮਰਜ਼ੀ ਪੁੱਛ ਲਓ। ਮੈਂ ਨਹੀਂ ਕਹਿੰਦਾ ਵੀ ਮੈਨੂੰ ਪੁੱਛੋ, ਆਂਢੀ ਗੁਆਂਢੀਆਂ ਨੂੰ ਪੁੱਛ ਲਓ ਵੀ ਬਿਲਡਿੰਗ ਪਹਿਲੇ ਬਣੀ ਸੀ, ਉਹਦੇ ਉੱਤੇ ਹੀ ਸਾਰਾ ਕੰਮ ਹੋਇਆ ਹੈ।
ਜੇਕਰ ਉਹ ਰਸਤਾ ਮੰਗਦੇ ਨੇ ਲੰਘਣ ਨੂੰ, ਤੁਹਾਨੂੰ ਰਸਤਾ ਦਿੱਤਾ ਜਾਏਗਾ?
ਸਰ, ਫਿਰ ਇੱਕ ਰਸਤਾ ਮਿਲੇਗਾ ਨਾ। ਇਹ ਚਾਰ ਜਗ੍ਹਾ ਤੋਂ ਰਸਤਾ ਮੰਗ ਰਹੇ ਨੇ, ਇਧਰੋਂ ਵੀ ਰਸਤਾ ਮੰਗ ਰਹੇ, ਉਧਰੋਂ ਵੀ ਰਸਤਾ ਮੰਗਦੇ, ਇੱਕ ਰਸਤਾ ਫਿਰ ਮੈਂ ਦੇ ਦਾਂਗਾ।
ਜਿਹੜਾ ਤੁਸੀਂ ਇੰਨੀ ਚਾਰ ਪੰਜ ਮੰਜ਼ਿਲਾ ਬਿਲਡਿੰਗ ਖੜੀ ਕੀਤੀ, ਇਹਦੇ ਡਾਕੂਮੈਂਟੇਸ਼ਨ ਹੈਗੀ ਤੁਹਾਡੇ ਕੋਲ ਸਾਰਾ ਕੁਛ?
ਹਾਂਜੀ, ਦੋ ਮੰਜ਼ਿਲਾਂ ਬਿਲਡਿੰਗ ਸ਼ੁਰੂ ਬਣੀ ਹੈ।
ਠੀਕ ਹੈ ਜੀ।
ਹਾਂਜੀ।
ਮਤਲਬ ਜਿਹੜੇ ਤੁਹਾਡੇ ਤੇ ਦੋਸ਼ ਲਗਾਏ ਬੇਬੁਨਿਆਦ?
ਹਾਂ, ਬੇਬੁਨਿਆਦ, ਆ ਕੇ ਚੈੱਕ ਕਰ ਸਕਦੇ, ਕੋਈ ਗੱਲ ਨਹੀਂ ਇਦਾਂ ਦੀ।